ਪੰਜਾਬ ਵਿੱਚ ਹੁਣ ਸਿਰਫ ਗੱਲਾਂ ਨਹੀਂ, ਜ਼ਮੀਨ ਤੇ ਕੰਮ ਹੋ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਸਾਲਾਂ ਤੋਂ ਧੂੜ ਫਾਕਦੀਆਂ ਬੇਕਾਰ ਪਈਆਂ ਸਰਕਾਰੀ ਜ਼ਮੀਨਾਂ ਨੂੰ ਅੱਜ ਵਿਕਾਸ ਦੀ ਨੀਂਹ ਬਣਾਇਆ ਜਾ ਰਿਹਾ ਹੈ। ਉਹ ਬੇਸ਼ਕੀਮਤੀ ਜਾਇਦਾਦ ਜਿਸ ਤੇ ਪਿਛਲੀਆਂ ਸਰਕਾਰਾਂ ਨੇ ਦਹਾਕਿਆਂ ਤੱਕ ਅੱਖਾਂ ਬੰਦ ਕਰ ਰੱਖੀਆਂ ਸਨ, ਜਿਸ ਨੂੰ ਭੂ ਮਾਫੀਆ ਨੇ ਆਪਣਾ ਅੱਡਾ ਬਣਾ ਲਿਆ ਸੀ, ਹੁਣ ਵਾਪਸ ਜਨਤਾ ਦੇ ਹਵਾਲੇ ਹੋ ਰਹੀ ਹੈ। ਇਹ ਮਹਿਜ਼ ਜ਼ਮੀਨ ਦੀ ਵਰਤੋਂ ਨਹੀਂ ਹੈ, ਸਗੋਂ ਇਸ ਗੱਲ ਦਾ ਸਬੂਤ ਹੈ ਕਿ ਸਰਕਾਰ ਦੀ ਨੀਅਤ ਸਾਫ਼ ਹੈ ਅਤੇ ਉਸਨੇ ਪੰਜਾਬ ਦੀ ਰੁਕੀ ਹੋਈ ਤਰੱਕੀ ਦਾ ਗੇਅਰ ਬਦਲ ਦਿੱਤਾ ਹੈ। ਦਹਾਕਿਆਂ ਤੋਂ ਜਿਸ ਅਰਬਾਂ ਦੀ ਸਰਕਾਰੀ ਜ਼ਮੀਨ ਨੂੰ ਪਿਛਲੀਆਂ ਸਰਕਾਰਾਂ ਨੇ ਐਵੇਂ ਹੀ ਬੇਕਾਰ ਛੱਡ ਦਿੱਤਾ ਸੀ, ਉਸ ਨੂੰ ਹੁਣ ਵਿਕਾਸ ਦੀ ਚਾਬੀ ਬਣਾਇਆ ਜਾ ਰਿਹਾ ਹੈ। ਪੁੱਡਾ, ਗਲਾਡਾ ਤੇ ਹੋਰ ਵਿਭਾਗਾਂ ਦੀਆਂ ਇਹ ਬੇਸ਼ਕੀਮਤੀ ਜਾਇਦਾਦਾਂ ਇੰਨੇ ਲੰਮੇ ਸਮੇਂ ਤੱਕ ਸਿਰਫ ਇਸ ਲਈ ਨਾ ਸਰਗਰਮ ਪਈਆਂ ਰਹੀਆਂ ਕਿਉਂਕਿ ਕਥਿਤ ਤੌਰ ਤੇ ਇੱਕ ਵਰਗ ਇਹਨਾਂ ਤੇ ਅਸਿੱਧੇ ਤੌਰ ਤੇ ਕਬਜ਼ਾ ਜਾਂ ਫਿਰ ਗਲਤ ਵਰਤੋਂ ਕਰ ਰਿਹਾ ਸੀ। ਇਹ ਸਥਿਤੀ ਸਿੱਧੇ ਤੌਰ ਤੇ ਰਾਜ ਦੀ ਪ੍ਰਗਤੀ ਨੂੰ ਰੋਕੇ ਰੱਖਣ ਦਾ ਸੰਕੇਤ ਸੀ, ਪਰ ਹੁਣ ਸਰਕਾਰ ਨੇ ਇਸ ਦਹਾਕਿਆਂ ਪੁਰਾਣੀ ਰੁਕਾਵਟ ਨੂੰ ਤੋੜਦਿਆਂ ਇੱਕ ਫੈਸਲਾਕੁਨ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਨ ਸਰਕਾਰ ਦਾ ਇਹ ਸਾਫ਼ ਕਹਿਣਾ ਹੈ ਕਿ ਹੁਣ ਰੁਕਾਵਟ ਦੀ ਰਾਜਨੀਤੀ ਨਹੀਂ ਚੱਲੇਗੀ ਤੇ ਹਰ ਸਰੋਤ ਦੀ ਵਰਤੋਂ ਸਿੱਧੇ ਜਨਤਾ ਦੇ ਲਾਭ ਲਈ ਕੀਤੀ ਜਾਵੇਗੀ। ਇਸ ਨੀਤੀ ਦੇ ਤਹਿਤ ਖਾਲੀ ਪਈਆਂ ਜ਼ਮੀਨਾਂ ਨੂੰ ਤੁਰੰਤ ਵੱਡੇ ਪ੍ਰੋਜੈਕਟਾਂ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਵੇਂ ਕਿ ਬੁਢਲਾਡਾ ਦੇ ਵਿੱਚ ਜੋ ਪੁੱਡਾ ਕਲੋਨੀ ਦੀ ਜ਼ਮੀਨ ਵਰ੍ਹਿਆਂ ਤੋਂ ਪਈ ਸੀ, ਉਸ ਨੂੰ ਹੁਣ ਸਥਾਨਕ ਕਿਸਾਨਾਂ ਲਈ ਇੱਕ ਆਧੁਨਿਕ ਅਤੇ ਵੱਡੀ ਮੰਡੀ ਬਣਾਉਣ ਦੇ ਵਿੱਚ ਲਗਾਇਆ ਗਿਆ ਹੈ। ਇਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਪਨ ਐਗਰੋ ਦੀ ਮਾਲਕੀ ਵਾਲੀ ਬੇਕਾਰ ਜ਼ਮੀਨ ਨੂੰ ਹੁਣ ਇੱਕ ਅੰਤਰਰਾਸ਼ਟਰੀ ਪੱਧਰ ਦਾ ਜੋ ਹੈ ਕਨਵੈਨਸ਼ਨ ਸੈਂਟਰ ਬਣਾਉਣ ਦੀ ਯੋਜਨਾ ਹੈ, ਜਿਸ ਨਾਲ ਪੰਜਾਬ ਦੇ ਵਿੱਚ ਨਿਵੇਸ਼ ਅਤੇ ਵਪਾਰ ਨੂੰ ਇੱਕ ਵੱਡੀ ਰਫ਼ਤਾਰ ਮਿਲੇਗੀ। ਇਸ ਕਾਰਵਾਈ ਨੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਜਿੱਥੇ ਸਰਕਾਰ ਇਸ ਨੂੰ ਇਮਾਨਦਾਰੀ ਅਤੇ ਤੇਜ਼ ਵਿਕਾਸ ਦਾ ਪ੍ਰਮਾਣ ਦੱਸ ਰਹੀ ਹੈ, ਉੱਥੇ ਕੁਝ ਵਿਰੋਧੀ ਧਿਰਾਂ ਇਸ ਤੇ ਇਤਰਾਜ਼ ਉਠਾ ਰਹੀਆਂ ਨੇ। ਰਾਜਨੀਤਿਕ ਨਿਰੀਖਕਾਂ ਦਾ ਮੰਨਣਾ ਇਹ ਹੈ ਕਿ ਜੋ ਲੋਕ ਅੱਜ ਇਹਨਾਂ ਵਿਕਾਸ ਮੁਖੀ ਫੈਸਲਿਆਂ ਤੇ ਸਵਾਲ ਖੜੇ ਕਰ ਰਹੇ ਨੇ, ਉਹ ਅਸਲ ਵਿੱਚ ਉਸ ਪੁਰਾਣੀ ਵਿਵਸਥਾ ਦੇ ਸਰਪ੍ਰਸਤ ਸਨ, ਜਿਸ ਤਹਿਤ ਇਹ ਜ਼ਮੀਨਾਂ ਵਰ੍ਹਿਆਂ ਤੱਕ ਬੇਕਾਰ ਅਤੇ ਵਿਵਾਦਾਂ ਦੇ ਵਿੱਚ ਫਸੀਆਂ ਰਹੀਆਂ। ਇਹ ਸਾਫ਼ ਸੰਕੇਤ ਹੈ ਕਿ ਉਹਨਾਂ ਲੋਕਾਂ ਨੂੰ ਤਰੱਕੀ ਦੀ ਇਹ ਰਫ਼ਤਾਰ ਬਿਲਕੁਲ ਵੀ ਪਸੰਦ ਨਹੀਂ ਆ ਰਹੀ ਹੈ, ਜੋ ਹੁਣ ਤੱਕ ਜੋ ਹੈ ਪੰਜਾਬ ਨੂੰ ਰੋਕ ਕੇ ਬੈਠੇ ਸਨ। ਸਰਕਾਰ ਦਾ ਇਹ ਸਪਸ਼ਟ ਰੁਖ ਹੈ ਕਿ ਹੁਣ ਰੁਕਾਵਟ ਅਤੇ ਠਹਿਰਾਅ ਦੀ ਰਾਜਨੀਤੀ ਨਹੀਂ ਚੱਲੇਗੀ। ਇਹ ਹੱਕ ਦੀ ਲੜਾਈ ਹੈ ਤੇ ਹੁਣ ਪੰਜਾਬ ਦੇ ਹਰ ਸਰੋਤ ਤੇ ਪਹਿਲਾ ਹੱਕ ਆਮ ਜਨਤਾ ਦਾ ਹੋਵੇਗਾ, ਨਾ ਕਿ ਕਿਸੇ ਖਾਸ ਭ੍ਰਿਸ਼ਟ ਵਰਗ ਦਾ।